ਇਹ ਅਸਲ 'ਚ ਇੱਕ ਲਵ ਸਟੋਰੀ ਹੈ ਸੋਹਣੀ ਤੇ ਮਹੀਂਵਾਲ ਦੀ।
ਜੀ। ਜੀ।
ਮਹੀਂਵਾਲ ਹੋਰ ਦੇਸ਼ ਦਾ ਸੀਗਾ, ਸੋਹਣੀ ਸਾਡੇ ਗੁਜਰਾਤ ਦੀ ਸੀ।
ਓਕੇ।
ਸੋਹਣੀ ਮਹੀਂਵਾਲ ਦਾ ਅਸਲ ਜੋ ਪਿਆਰ ਸੀਗਾ ਉਹਨਾਂ ਦਾ, ਐਕਚੁਅਲ ਇਸ਼ਕ, ਅੰਦਰੂਨੀ ਇਸ਼ਕ, ਬਾਹਰੀ ਨਹੀਂ, ਅੰਦਰੂਨੀ ਇਸ਼ਕ ਜਿਹੜਾ ਸੀਗਾ, ਉਹਦੇ ਸਿਰਜਣ ਦੀ ਕੋਸ਼ਿਸ਼ ਕੀਤੀ ਜਦੋਂ ਉਹ ਚਨਾਬ ਪਾਰ ਕਰਕੇ ਮਹੀਂਵਾਲ ਕੋਲ ਜਾਂਦੀ ਹੁੰਦੀ ਸੀ।
ਓਕੇ। ਘੜੇ ਤੇ।
ਘੜੇ ਤੇ ਤਰ ਕੇ ਜਾਂਦੀ ਹੁੰਦੀ ਸੀ ਤੇ ਪਹਿਲਾਂ ਮਹੀਂਵਾਲ ਆਉਂਦਾ ਹੁੰਦਾ ਸੀ ਉਹਦੇ ਵੱਲਾਂ।
ਅੱਛਾ।
ਤੇ ਜਦੋਂ ਇੱਕ ਵਾਰ ਉਹਨੇ ਪੱਟ ਦਾ ਮਾਸ ਖਵਾਇਆ ਮਹੀਂਵਾਲ ਨੇ ਸੋਹਣੀ ਨੂੰ, ਤੇ ਲੰਬੀ ਚੌੜੀ ਕਹਾਣੀ ਹੈ, ਜਦੋਂ ਪਤਾ ਲੱਗਾ ਕਿ ਪੱਟ ਦਾ ਮਾਸ ਅੱਜ ਉਹ ਸਵਾਦ ਨਹੀਂ, ਮੱਛੀ ਵਾਲਾ ਨਹੀਂ ਹੈ।
ਹਾਂ, ਬਿਲਕੁਲ।
ਉਹਨੇ ਫਿਰ ਦੱਸਿਆ ਮੱਛੀ ਹੱਥ ਨਹੀਂ ਆਈ ਤਾਂ ਮੈਂ ਪੱਟ ਦੇ ਵਿੱਚੋਂ ਮਾਸ ਦਾ ਟੁਕੜਾ ਕੱਢ ਕੇ ਇਹ ਲਿਆਂਦਾ ਹੈਗਾ। ਮਸਾਲਾ ਬਣਾਇਆ ਸੀ।
ਇਹ ਪਿਆਰ ਇਸ ਤਰ੍ਹਾਂ ਦੇ ਪਿਆਰ ਦੀ ਉਦਾਹਰਣ ਅੱਜ ਦੀ ਡੇਟ 'ਚ ਕਿਤੇ ਮਿਲਦੀ ਹੈ ਜੀ?
ਅੱਜ ਦੀ ਡੇਟ 'ਚ ਬਹੁਤ ਘੱਟ, ਉਦੋਂ ਹੀ ਘੱਟ ਸੀਗੀ। ਇਹ ਨਹੀਂ ਵੀ ਉਦੋਂ ਬਹੁਤ ਸਾਰੇ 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 ਸੋਹਣੀ ਮਹੀਂਵਾਲ ਸੀਗੇ, ਹੀਰ ਰਾਂਝੇ ਸੀਗੇ, ਇਦਾਂ ਨਹੀਂ ਸੀਗਾ।
ਅੱਛਾ।
ਤੇ ਅੱਜ ਵੀ ਕਿਤੇ ਨਾ ਕਿਤੇ ਹੈ, ਇਦਾਂ ਦੀ ਗੱਲ ਨਹੀਂ ਹੈ ਵੀ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ।